ਦੋਸਤੋ, ਅੱਜ ਆਪਾਂ ਕੁਝ ਉਹਨਾਂ ਗੱਲਾਂ 'ਤੇ ਵਿਚਾਰ ਕਰਾਂਗੇ, ਉਹਨਾਂ ਆਦਤਾਂ 'ਤੇ ਵਿਚਾਰ ਕਰਾਂਗੇ ਜੋ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਡੇ ਆਰਥਿਕ ਤੰਗੀ ਦਾ ਜਾਂ ਸਾਡੇ ਹੱਥ ਤੰਗ ਹੋਣ ਦਾ ਕਾਰਨ ਬਣਦੀਆਂ ਨੇ। ਉਹ ਕਿਹੜੀਆਂ ਗੱਲਾਂ ਨੇ, ਅੱਜ ਆਪਾਂ ਉਹਨਾਂ 'ਤੇ ਵਿਚਾਰ ਕਰਦੇ ਹਾਂ। ਸਭ ਤੋਂ ਪਹਿਲੀ ਗੱਲ ਜਿਹੜੀ ਗੱਲ ਸਾਨੂੰ ਧਿਆਨ 'ਚ ਰੱਖਣੀ ਚਾਹੀਦੀ ਹੈ, ਜਿਸ ਗੱਲ ਤੋਂ ਸਾਨੂੰ ਅਵੋਇਡ ਕਰਨਾ ਚਾਹੀਦਾ, ਪਰਹੇਜ਼ ਕਰਨਾ ਚਾਹੀਦਾ, ਉਹ ਹੈ ਕਿਸੇ ਦੀ ਦੇਖਾ ਦੇਖੀ ਕਦੇ ਵੀ ਕੋਈ ਬੇਲੋੜੀ ਚੀਜ਼ ਨਾ ਖਰੀਦੋ। ਕੋਈ ਐਸੀ ਚੀਜ਼ ਜਿਸ ਦੀ ਸਾਨੂੰ ਲੋੜ ਨਹੀਂ, ਕਿਸੇ ਦੇ ਦੇਖਣ 'ਤੇ ਹੀ ਉਹ ਨਹੀਂ ਖਰੀਦਣੀ ਚਾਹੀਦੀ, ਬਿਲਕੁਲ ਇਹ ਗਲਤੀ ਨਾ ਕਰੋ। ਦੂਸਰੀ ਗੱਲ, ਲੋਨ ਲੈ ਕੇ, ਕਰਜ਼ਾ ਚੁੱਕ ਕੇ ਕੋਈ ਐਸੀ ਚੀਜ਼ ਬਿਲਕੁਲ ਨਾ ਖਰੀਦੋ ਜਿਹਦੀ ਅਜੇ ਸਾਨੂੰ ਲੋੜ ਨਹੀਂ ਜਾਂ ਫਿਰ ਜੋ ਸਾਨੂੰ ਆਮਦਨ ਨਹੀਂ ਦੇ ਸਕਦੀ, ਜਿਸ ਤੋਂ ਇਨਕਮ ਨਹੀਂ ਹੋ ਸਕਦੀ। ਤੀਸਰੀ ਗੱਲ ਹੈ, ਆਪਣੇ ਬੱਚਿਆਂ ਨੂੰ ਇੱਕ ਲਿਮਟ ਤੋਂ ਵੱਧ ਖੁੱਲ੍ਹਾ ਖਰਚਾ ਨਾ ਦਿਓ, ਕਿਉਂਕਿ ਆਦਤ ਜਿਹੜੀ ਹੁੰਦੀ ਆ ਉਹ ਜਿਉਂ-ਜਿਉਂ ਬੱਚੇ ਵੱਡੇ ਹੁੰਦੇ ਨੇ ਉਹਨਾਂ ਦਾ ਖਰਚ ਦੀ ਲਿਮਟ ਵੱਧਦੀ ਜਾਂਦੀ ਹੈ ਅਤੇ ਉਹ ਵੀ ਕਿਤੇ ਨਾ ਕਿਤੇ ਤੁਹਾਡੀ ਜੇਬ 'ਤੇ ਭਾਰੂ ਪੈਂਦੀ ਹੈ। ਅਗਲੀ ਜਿਹੜੀ ਗੱਲ ਹੈ, ਕਈ ਜਿਹੜੇ ਲੋਕ ਨੇ ਉਹ ਬ੍ਰਾਂਡ ਦੇ ਨਾਂ 'ਤੇ ਵੱਧ ਖਰਚਾ ਕਰਦੇ ਨੇ, ਇਸ ਚੀਜ਼ ਤੋਂ ਵੀ ਪਰਹੇਜ਼ ਕਰੋ। ਜੋ ਚੀਜ਼ ਸਾਨੂੰ 500 ਰੁਪਏ ਦੀ ਮਿਲ ਸਕਦੀ ਹੈ, ਅਸੀਂ ਬ੍ਰਾਂਡ ਦੇ ਨਾਂ 'ਤੇ ਕਈ ਵਾਰੀ 1000 ਰੁਪਇਆ ਉਹਦੇ 'ਤੇ ਖਰਚਣ ਤੋਂ ਗੁਰੇਜ਼ ਨਹੀਂ ਕਰਦੇ। ਇਹ ਵੀ ਸਾਡੀ ਆਰਥਿਕ ਤੰਗੀ ਦਾ, ਪੈਸੇ ਦੀ ਬਰਬਾਦੀ ਦਾ ਕਾਰਨ ਬਣਦਾ ਹੈ। ਕਈ ਲੋਕ ਅਕਸਰ ਬਾਹਰ ਘੁੰਮਣ ਫਿਰਨ ਦੇ ਬੜੇ ਸ਼ੌਕੀਨ ਹੁੰਦੇ ਨੇ। ਜੇਬ ਦੇ ਵਿੱਚ ਉਹਨਾਂ ਕੋਲ ਬੇਸ਼ੱਕ ਖਰਚਾ ਘੱਟ ਹੋਵੇ, ਪੈਸਾ ਘੱਟ ਹੋਵੇ, ਬੇਸ਼ੱਕ ਉਹ ਕਿਸੇ ਤੋਂ ਫੜ ਕੇ ਹੀ ਲੈ ਕੇ ਜਾਣ ਪੈਸੇ, ਉਧਾਰ ਮੰਗ ਕੇ ਲੈ ਕੇ ਜਾਣ, ਪਰ ਉਹ ਗਾਹੇ ਬਗਾਹੇ ਜਿਹੜੇ ਨੇ ਉਹ ਬਾਹਰ ਘੁੰਮਣ ਫਿਰਨ ਜਾਂਦੇ ਨੇ। ਘੁੰਮਣਾ ਫਿਰਨਾ ਚੰਗੀ ਗੱਲ ਹੈ, ਪਰ ਉਸ ਸਮੇਂ ਆਪਣੀ ਆਰਥਿਕ ਹਾਲਤ, ਆਪਣੀ ਜੇਬ ਦੀ ਪੋਜੀਸ਼ਨ ਹੈ ਜਿਹੜੀ ਉਹ ਜ਼ਰੂਰ ਦੇਖਣੀ ਚਾਹੀਦੀ ਹੈ। ਇਸ ਚੀਜ਼ ਤੋਂ ਪਰਹੇਜ਼ ਕਰੋ ਜਾਂ ਫਿਰ ਉਹਦੇ ਮੁਤਾਬਕ ਆਪਣੇ ਆਪ ਨੂੰ ਐਡਜਸਟ ਕਰੋ। ਅਗਲੀ ਗੱਲ ਜਿਹੜੀ ਤੁਸੀਂ ਆਲੇ ਦੁਆਲੇ ਦੇਖੀ ਹੋਣੀ ਆ, ਸਾਡੇ ਆਲੇ ਦੁਆਲੇ ਹਰ ਰੋਜ਼ ਵਾਪਰਦਾ, ਉਹ ਹੈ ਵਿਆਹਾਂ 'ਤੇ, ਸਮਾਗਮਾਂ 'ਤੇ ਇੱਕ ਲਿਮਟ ਤੋਂ ਵੱਧ ਦਿਖਾਵੇ ਦੇ ਚੱਕਰ ਦੇ ਵਿੱਚ ਵੱਧ ਖਰਚਾ ਕਰਨਾ। ਬਹੁਤ ਸਾਰੇ ਜਿਹੜੇ ਲੋਕ ਨੇ, ਬਹੁਤ ਬਹੁਤ ਗਿਣਤੀ ਉਹ ਲੋਕ ਨੇ ਜਿਹੜੇ ਸਿਰਫ ਲੋਕਾਂ ਨੂੰ ਦਿਖਾਉਣ ਦੇ ਲਈ, ਦੂਜਿਆਂ ਨੂੰ ਦਿਖਾਉਣ ਦੇ ਲਈ ਇਹੋ ਜਿਹੇ ਸਮਾਗਮਾਂ ਉੱਤੇ ਹੱਦ ਤੋਂ ਵੱਧ ਖਰਚਾ ਕਰਦੇ ਨੇ। ਉਹ ਬੇਸ਼ੱਕ ਪਹਿਲਾਂ ਉਹ ਲੋਨ ਲੈ ਕੇ ਅਜਿਹਾ ਖਰਚਾ ਕਰਦੇ ਨੇ ਜਾਂ ਫਿਰ ਇੱਧਰੋਂ ਉੱਧਰੋਂ ਫੜ ਕੇ, ਉਧਾਰ ਫੜ ਕੇ ਖਰਚਾ ਕਰਦੇ ਨੇ, ਪਰ ਉਹ ਬਾਅਦ ਦੇ ਵਿੱਚ ਜਿਹੜੇ ਪੈਸਾ ਹੈ ਉਹ ਕੁਝ ਘੰਟਿਆਂ ਦੇ ਸਮਾਗਮ 'ਤੇ ਜਿਹੜਾ ਪੈਸਾ ਖਰਚਿਆ ਉਹਨਾਂ ਨੇ ਮੋੜਨਾ ਹੁੰਦਾ, ਮੋੜਨਾ ਵੀ ਹੁੰਦਾ। ਅਤੇ ਇਹ ਗੱਲ ਕਈ ਵਾਰੀ ਉਸ ਵਕਤ ਦਿਮਾਗ 'ਚ ਨਹੀਂ ਹੁੰਦੀ। ਇਸ ਕਰਕੇ ਇਹ ਚੀਜ਼ ਤੋਂ ਹਮੇਸ਼ਾ ਪਰਹੇਜ਼ ਕਰੋ, ਲੋੜ ਅਨੁਸਾਰ ਹੀ ਖਰਚਾ ਜਿਹੜਾ ਹੈ ਇਹੋ ਜਿਹੇ ਸਮਾਗਮਾਂ 'ਤੇ ਕਰੋ। ਕਈ ਲੋਕ ਆਪਾਂ ਦੇਖਦੇ ਹਾਂ ਕਿ ਵਿਆਹਾਂ 'ਤੇ ਜਦੋਂ ਡੀਜੇ ਵਾਲੇ, ਔਰਕੈਸਟਰਾ ਵਾਲੇ ਜਾਂ ਇਸ ਤਰੀਕੇ ਨਾਲ ਕੋਈ ਹੋਰ ਸਮਾਗਮ ਹੁੰਦੇ ਨੇ, ਉਸ ਵਕਤ ਜਿਹੜੇ ਨੇ ਪੈਸੇ ਉਡਾਉਣ ਦੇ ਵਿੱਚ ਬੜਾ ਦਿਖਾਵਾ ਕਰਦੇ ਨੇ।
ਉਹ ਬੇਸ਼ੱਕ ਉਹ ਮੌਕੇ 'ਤੇ ਚਾਹੇ ਉਸ ਵਕਤ ਉਹਨਾਂ ਨੇ ਕੋਈ ਸ਼ਰਾਬ ਪੀਤੀ ਹੋਵੇ ਜਾਂ ਕੋਈ ਹੋਰ ਉਹਨਾਂ ਦਾ ਕੋਈ ਮਨ ਦੇ ਵਿੱਚ ਕੋਈ ਭਾਵਨਾ ਹੋਵੇ, ਪਰ ਉਸ ਵਕਤ ਉਹ ਦਿਖਾਵੇ ਦੇ ਚੱਕਰ ਦੇ ਵਿੱਚ ਆਪਣਾ ਕਾਫੀ ਪੈਸਾ ਜਿਹੜਾ ਉਹ ਕੁਝ ਮਿੰਟਾਂ ਸਕਿੰਟਾਂ ਦੇ ਵਿੱਚ ਉਹ ਬਰਬਾਦ ਕਰ ਬੈਠਦੇ ਨੇ। ਇਸ ਚੀਜ਼ ਤੋਂ ਅਵੋਇਡ ਕਰੋ, ਇਸ ਚੀਜ਼ ਤੋਂ ਪਰਹੇਜ਼ ਕਰੋ। ਇੱਕ ਗੱਲ ਹੋਰ ਜੋ ਗਲਤੀ ਅਕਸਰ ਕੀਤੀ ਜਾਂਦੀ ਹੈ, ਉਹ ਹੈ ਦੂਜਿਆਂ ਨੂੰ ਦੇਖ ਕੇ ਵੱਡਾ ਘਰ ਖਰੀਦਣਾ, ਵੱਡਾ ਘਰ ਪਾਉਣਾ, ਵੱਡੀ ਗੱਡੀ ਖਰੀਦਣੀ ਜਾਂ ਫਿਰ ਵੱਡਾ ਟਰੈਕਟਰ ਆਦਿ ਖਰੀਦਣਾ। ਇਸ ਚੀਜ਼ ਤੋਂ ਹਮੇਸ਼ਾ ਪਰਹੇਜ਼ ਕਰੋ। ਹਮੇਸ਼ਾ ਆਪਣੀ ਲੋੜ ਦੇ ਅਨੁਸਾਰ ਚੀਜ਼ ਖਰੀਦੋ, ਆਪਣੀ ਲੋੜ ਅਨੁਸਾਰ ਹੀ ਚੀਜ਼ ਬਣਾਓ, ਤਾਂ ਜੋ ਸਾਡਾ ਮਕਸਦ ਜਿਹੜਾ ਉਹ ਵੀ ਹੱਲ ਹੋ ਜਾਵੇ ਅਤੇ ਸਾਡੀ ਬੇਲੋੜਾ ਖਰਚਾ ਵੀ ਸਾਡੀ ਜੇਬ ਵਿੱਚੋਂ ਨਾ ਹੋਵੇ। ਇਸ ਤੋਂ ਇਲਾਵਾ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਇਹ ਵੀ ਦੇਖੇ ਜਾਂਦੇ ਨੇ ਜਿਹੜੇ ਆਪਣੀ ਆਮਦਨ ਦਾ ਅਤੇ ਖਰਚ ਦਾ ਹਿਸਾਬ ਕਿਤਾਬ ਨਹੀਂ ਰੱਖਦੇ, ਜਾਂ ਉਹ ਇਸ ਤਰੀਕੇ ਦੇ ਨਾਲ ਉਹ ਆਮਦਨ ਅਤੇ ਖਰਚ ਦਾ ਹਿਸਾਬ ਕਿਤਾਬ ਰੱਖ ਕੇ ਉਹ ਪੈਸਾ ਨਹੀਂ ਖਰਚਦੇ। ਉਹ ਜਿਹੜੀ ਇਹ ਆਦਤ ਹੈ ਉਹ ਹਮੇਸ਼ਾ ਆਪਣੀ ਜੇਬ 'ਤੇ ਭਾਰੂ ਪੈਂਦੀ ਹੈ, ਕਿਉਂਕਿ ਜਦੋਂ ਕੋਈ ਆਮਦਨ ਅਤੇ ਖਰਚ ਦਾ ਹਿਸਾਬ ਕਿਤਾਬ ਨਹੀਂ ਰੱਖਿਆ ਜਾਂਦਾ ਤਾਂ ਜਾਣੇ ਅਣਜਾਣੇ ਦੇ ਵਿੱਚ ਵੱਧ ਖਰਚ ਹੋ ਜਾਣਾ ਆਮ ਗੱਲ ਹੈ ਅਤੇ ਇਹ ਚੀਜ਼ ਉਹਨਾਂ ਨਾਲ ਹਰ ਮਹੀਨੇ ਵਾਪਰਦੀ ਹੈ। ਉਹ ਇਸ ਤਰੀਕੇ ਨਾਲ ਉਹ ਤੰਗੀ ਦੇ ਵਿੱਚ ਹੀ ਉਹ ਦਿਨ ਕੱਟਣ ਦੇ ਵਿੱਚ ਜਿਹੜਾ ਉਹ ਮਜਬੂਰ ਹੋ ਜਾਂਦੇ ਨੇ। ਇਸ ਤੋਂ ਇਲਾਵਾ ਕਈ ਜਿਹੜੇ ਲੋਕ ਨੇਗੇ ਉਹ ਖਾਣ ਪੀਣ 'ਤੇ ਕਾਫੀ ਖਰਚਾ ਕਰਦੇ ਨੇ, ਚਾਹੇ ਉਹ ਖਾਣ ਦੀ ਗੱਲ ਹੈ ਜਾਂ ਕਈ ਵਾਰ ਪੀਣ ਦੇ ਸ਼ੌਕੀਨ ਲੋਕ ਨੇ, ਤਾਂ ਉਹ ਬੇਸ਼ੱਕ ਉਹਨਾਂ ਦੇ ਘਰ ਦੇ ਵਿੱਚ ਹੋਰ ਲੋੜਾਂ ਜਿਹੜੀਆਂ ਉਹ ਬੇਸ਼ੱਕ ਪੂਰੀਆਂ ਕਰਨ ਵਾਲੀਆਂ ਹੋਣ, ਪਰ ਉਹਨਾਂ ਨੂੰ ਆਪਣੇ ਖਾਣ ਪੀਣ 'ਤੇ ਜਿਹੜਾ ਖਰਚ ਹੁੰਦਾ ਹਰ ਦਿਨ ਜਾਂ ਫਿਰ ਅਕਸਰ ਜਿਹੜਾ ਉਹ ਜ਼ਿਆਦਾ ਕਰਦੇ ਹੋਏ ਨਜ਼ਰ ਆਉਂਦੇ ਨੇ। ਇਸ ਚੀਜ਼ ਤੋਂ ਵੀ ਪਰਹੇਜ਼ ਕਰੋ। ਹਮੇਸ਼ਾ ਆਪਣੀ ਜੇਬ ਨੂੰ ਦੇਖ ਕੇ, ਆਪਣੀ ਵਿੱਤ ਨੂੰ ਦੇਖ ਕੇ ਹੀ ਖਰਚਾ ਕਰੋ। ਅਗਰ ਅਸੀਂ ਇਹ ਆਦਤਾਂ, ਇਹਨਾਂ ਗੱਲਾਂ ਨੂੰ ਧਿਆਨ ਦੇ ਲਈਏ ਤਾਂ ਸਾਡੀ ਜਿਹੜੀ ਹੈ ਕਾਫੀ ਜਿਹੜੀ ਸਮੱਸਿਆਵਾਂ ਨੇ ਹੱਥ ਤੰਗ ਹੋਣ ਦੀਆਂ ਜਾਂ ਫਿਰ ਜੋ ਪੈਸੇ ਦੀ ਬਰਬਾਦੀ ਕਹਿ ਸਕਦੇ ਹਾਂ, ਉਸ ਤੋਂ ਅਸੀਂ ਬਚ ਸਕਦੇ ਹਾਂ। ਧੰਨਵਾਦ।